ਜੋ ਡਿਪਟੀ ਕਮਿਸ਼ਨਰ ਸੰਗਰੂਰ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਗੱਲਬਾਤ ਕਰਦੇ ਹਨ ਉਹਨਾਂ ਨੇ ਆਖਿਆ ਕਿ ਕੱਗਰ ਦਰਿਆ ਜੋ ਕਿ ਖਨੋਰੀ ਤੋਂ ਲੈ ਕੇ ਕੜੈਲ ਤੱਕ ਜੋ ਕਿ ਸੰਗਰੂਰ ਜ਼ਿਲ੍ਹੇ ਦੇ ਹੱਦ ਦੇ ਵਿੱਚ ਆਉਂਦਾ ਹੈ ਉਸ ਤੇ ਹਰ ਛੱਪੇ ਛੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਦੱਸਦੇ ਕਿ ਕੱਗਰ ਦਰਿਆ ਜੋ ਕਿ ਹੁਣ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ ਹੈ ਬਰਾਜੇ ਤੱਕ ਕਿਤੋਂ ਵੀ ਬਰੀਜ ਨਹੀਂ ਹੋਇਆ ਉਹਨਾਂ ਕਿਹਾ ਕਿ ਸੜਕਿਆ ਟੀਮਾ ਹਰ ਵਕਤ ਉਸ ਥਾਂ ਤੇ ਮੌਜੂਦ ਹੈ ਅਤੇ ਦਿਨ ਰਾਤ ਹੀ ਕੱਗਰ ਉੱਤੇ ਨਿਗਰਾਨੀ ਜੜੀ ਹੋਈ ਰੱਖੀ ਜਾ ਰਹੀ ਹੈ ਤੇ ਮਿਲਟਰੀ ਦੀ ਵੀ ਸਹਾਇਤਾ ਲਈ ਜਾ ਰਹੀ ਹੈ ਮਿਲਟਰੀ ਤੇ ਤਨਾਤ ਹੈ ਜਦੋਂ ਵੀ ਕਿਤੇ ਖਤਰਾ ਦਿਖੇਗਾ ਤਾਂ ਆਉਣਾ ਕਿ ਆਏ ਕਿ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਫਿਲਹਾਲ ਇਹਦਾ ਹੈ ਕਿ ਸਾਡਾ ਨਾ ਜਿਹੜਾ ਮੂਨਕ ਸਬਡਿਵੀਜ਼ਨ ਹੈ ਜ਼ਿਲ੍ਹਾ ਸੰਗਰੂਰ ਦੀ ਉਹਦੇ ਵਿੱਚੋਂ ਤਕਰੀਬਨ 40 ਕਿਲੋਮੀਟਰ ਐਗਜੈਕਟ ਜੇ ਆਪਾਂ ਕਹੀਏ ਤੇ 39.4 ਕਿਲੋਮੀਟਰ ਜਿਹੜੀ ਹੈ ਉਹ ਕੱਗਰ ਉਥੋਂ ਲੰਘਦੀ ਹੈ ਤੇ ਫਿਲਹਾਲ ਪਿਛਲੇ 7 ਦਿਨਾਂ ਤੋਂ ਇਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗਦੀ ਹੈ ਤੇ 748 ਲੈਵਲ ਜਿਹੜਾ ਹੈ ਉਸ ਤੋਂ ਉੱਤੇ ਖਤਰੇ ਦਾ ਨਿਸ਼ਾਨ ਹੈ ਤੇ ਫਿਲਹਾਲ ਜੋ 2 ਵਜੇ ਦੀ ਰਿਪੋਰਟ ਹੈ ਉਹਦੇ ਅਨੁਸਾਰ 750.6 ਤੇ ਚੱਲ ਰਹੀ ਹੈ ਤੇ ਐਦਾਂ ਹੈ ਕਿ ਫੋਰਚੂਨੇਟਲੀ ਆਪਾਂ ਲਗਾਤਾਰ ਪਿਛਲੇ ਤਕਰੀਬਨ 10-15 ਦਿਨਾਂ ਤੋਂ ਸਟਰੈਂਥਿੰਗ ਜਿਹੜੀ ਹੈ ਯਾਨੀ ਕਿ ਜਿਹੜੇ ਬੰਨ ਨੇ ਉਹਨਾਂ ਦੀ ਆਪਾਂ ਮਜ਼ਬੂਤੀ ਜਿਹੜੀ ਹੈ ਉਹ ਨਿਰੰਤਰ ਕਰੇ ਜਾ ਰਹੇ ਆ ਤੇ ਸਾਡੇ ਜਿਹੜੇ ਡਰੇਨੇਜ ਦੇ ਨੇ ਮੰਡੀ ਬੋਰਡ ਦੇ ਨੇ ਪੰਚਾਇਤੀ ਰਾਜ ਤੇ ਨਾਲ ਜਿਹੜੇ ਪਿੰਡਾਂ ਦੇ ਜਿਹੜੇ ਲੋਗ ਨੇ ਉਹ ਤੇ ਇੱਕ ਆਰਮੀ ਦਾ ਕਾਲਮ ਜਿਹੜਾ ਹੈ ਉਹ ਵੀ ਇਸ ਕਾਰਜ ਤੇ ਲੱਗਾ ਹੈ ਤੇ ਫਿਲਹਾਲ ਕਿਸੇ ਵੀ ਥਾਂ ਤੇ ਗੱਗਰ ਜਿਹੜੀ ਘੱਗਰ ਜਿਹੜੀ ਹੈ ਉਹ ਬ੍ਰੀਚ ਨਹੀਂ ਹੋਈ ਸੋ ਇਸ ਕਰਕੇ ਫਿਲਹਾਲ ਤੇ ਪੂਰਾ ਬਚਾਏ ਹੈ ਮਾਲਕਦੀ ਬੇਰ ਹੈ ਤੇ ਆਪ ਸਾਰਿਆਂ ਦਾ ਸੇਵ ਹੋ ਗਿਆ ਸਰ ਜਿੱਥੇ ਜਿੱਥੇ ਪਾਣੀ ਗਿਆਗਾ بارش ਦਾ ਲੋਕਾਂ ਦਾ ਨੁਕਸਾਨ ਹੋਇਆ ਜਾਂ ਅੰਦਰ ਪਛੋ ਦੇ ਹਰੇ ਚਾਹੇ ਇਹ ਉਥੇ ਕਿ ਉਹ ਇਹ ਪ੍ਰਬੰਧ ਹੈ ਤੁਹਾਡਾ। ਹਾਂ ਫਿਰ ਅੰਦਾਜ਼ਾ ਕਿ ਜਿੱਥੇ ਕਿਤੇ ਵੀ ਕੁਝ ਕੋਠੇ ਡਿਗਣ ਦੀ ਜਿਹੜੀ ਹੈ ਜੋ ਕੰਪਲੇਂਟ ਸਾਨੂੰ ਆਈਆਂ ਨੇ ਹੈ ਨਾ ਤੇ ਉਹਨਾਂ ਸਾਰਿਆਂ ਦੀ ਅਸੀਂ ਪੜਤਾਲ ਕਰਵਾ ਕੇ ਜੋ ਵੀ ਜਿਹੜਾ ਨੋਰਮਸ ਨੇ ਜੋ ਵੀ ਨਿਯਮ ਨੇ ਅਸੀਂ ਉਹਦੇ ਅਨੁਸਾਰ ਜਿਹੜੀ ਕੰਪਨਸੇਸ਼ਨ ਆ ਉਹ ਦੇ ਰਹੇ ਹਾਂ ਤੇ ਇਦਾਂ ਕਿ ਜਿਹੜਾ ਪਸ਼ੂ ਦੇ ਚਾਰੇ ਬਾਰੇ ਤੁਸੀਂ ਇਦਾਂ ਦੀ ਗੱਲ ਜਿਹੜੀ ਪੁੱਛ ਰਹੇ ਹੋ ਸੋ ਉਹਦੇ ਸਬੰਧੀ ਆਪਾਂ ਆਲਰੇਡੀ ਜਿਹੜਾ ਐਸ.ਡੀ.ਐਮ. ਉਹਨਕ ਤੇ ਜਿਹੜੇ ਡਿਪਟੀ ਡਾਇਰੈਕਟਰ ਜਿਹੜੇ ਸਾਡੇ ਪਸ਼ੂ ਪਾਲਨ ਦੇ ਐਨੀਮਲ ਹਸਬੰਡਰੀ ਉਹਨਾਂ ਨੂੰ ਪੂਰੀਆਂ ਅਸੀਂ ਹਦਾਇਤਾਂ ਨਾਲ ਜਿਹੜੇ ਵੀਡੀਓ ਕੰਸਰਨ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਤੇ ਪੂਰਾ ਪੂਰਾ ਜਿਹੜਾ ਯੋਗਦਾਨ ਜਿਹੜਾ ਹੈ ਇੱਕ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਵੱਖ-ਵੱਖ ਵਿਭਾਗਾਂ ਨੂੰ ਨਾਲ ਲੈ ਕੇ ਤੇ ਲੋਕਾਂ ਨੂੰ ਨਾਲ ਲੈ ਕੇ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਫਿਲਹਾਲ ਜਿਹੜੀ ਸਥਿਤੀ ਹੈ ਉਹ ਬਿਲਕੁਲ ਠੀਕ ਹੈ ਸਰਪੰਚ ਗ੍ਰਦੀ ਘਰੇ ਕਿਹਾ ਵੀ ਉੱਥੇ ਜਿਹੜਾ ਨਗਰ ਕੌਂਸਲ ਆਇਆ ਉੱਥੋਂ ਦੇ ਲੋਕਾਂ ਦੇ ਇਲਜ਼ਾਮ ਸੀਗੇ ਕਿ ਪ੍ਰੋਪਰ ਸਫਾਈ ਹੋਈ ਜਿਸ ਕਾਰਨ ਜੋ ਖਦਰ ਦਾ ਲੇਵਲ ਦਾ ਪਾਣੀ ਦਾ ਵਧ ਰਿਹਾ ਤੇ ਲੋਕਾਂ ਦੇ ਸਿਹਤ ਦਾ ਮਾਮਲਾ ਹੈ ਦੇਖੋ ਵੀ ਕਹਿੰਦੇ ਨੇ ਕਿ ਕਘਰ ਜਿਹੜਾ ਮਕਰੋਟ ਸਾਹਿਬ ਹੈ ਮੈਂ ਉਥੇ ਆਪ 22 ਤਰੀਕ ਨੂੰ ਮੈਂ ਜੁਆਇਨ ਕੀਤਾ ਹੈ ਬਾਈ ਕਸਟਮ ਤੇ ਪਿਛਲੇ ਤਕਰੀਬਨ 15 ਦਿਨ ਜਦ ਮੈਂ ਜੁਆਇਨ ਕੀਤਾ ਤੇ ਚਾਰ ਵਾਰੀ ਤੇ ਮੈਂ ਜਿਹੜਾ ਆਪ ਮਾਰ ਲਿਆ ਤੇ ਮੈਂ ਤੇ ਆਪਣੇ ਆਂਤੋਂ ਬਾਅਦ ਜੋ ਅਸੀਂ ਕੰਮ ਚਾਲੂ ਕੀਤੇ ਨੇ ਮਜ਼ਬੂਤੀ ਦਾ ਬੰਨਾ ਦੇ ਸੋ ਉਹ ਕੰਮ ਅਸੀਂ ਚਾਲੂ ਕਰਾ ਰਹੇ ਹਾਂ ਸੋ ਫਿਲਹਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਕੋਈ ਵੀ ਬ੍ਰੀਚ ਜਿਹੜਾ ਹੈ ਕੋਈ ਵੀ ਪਾੜ ਜਿਹੜਾ ਹੈ ਉਸ ਤੋਂ ਹਜੇ ਫਿਲਹਾਲ ਅਸੀਂ ਬਚੇ ਹਾਂ ਕਿਉਂਕਿ ਸਟਰੈਂਥਿੰਗ ਲਗਾਤਾਰ ਚੱਲ ਰਹੀ ਹੈ ਸੋ ਲੋਕਾ ਦਾ ਪੂਰਨ ਸਹਿਯੋਗ ਹੈ ਤੇ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਹੋ ਸੋ ਉਹਦੇ ਬਾਰੇ ਕਿਉਂਕਿ ਮੈਂ ਤੇ ਫਿਲਹਾਲ ਪਹਿਲਾਂ ਮੇਰਾ ਹੈ ਕਿ ਘੱਗਰ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਹੀ ਹੈ ਬ੍ਰੀਚ ਨਾ ਹੋਣ ਦਿੱਤਾ ਸਰ ਲੱਗਦਾ ਦਾ ਘੱਗਰ ਦੇ ਜੋ ਹਰਾਤ ਨੇ ਸਦੀ ਹੋਣਗੇ ਕਿਉਂਕਿ ਪਾਣੀ ਲਗਾਤਾਰ ਉਸ ਤੋਂ ਵੱਧ ਜਾਦਾ ਹਾਂ ਨਹੀਂ ਪਾਣੀ ਹੈ ਤਾਂ ਕਿ ਸਾਡਾ ਜਿਹੜਾ ਪਾਣੀ ਇੱਕ ਤੇ ਭੰਗਰਪੁਰ ਇੱਕ ਤੇ ਉੱਥੋਂ ਆਂਦਾ ਤੇ ਦੋ ਛੋਟੀਆਂ ਨਦੀਆਂ ਨੇ ਮਾਰਕੰਡਾ ਤੇ ਟਾਂਗੜੀ ਜਿਹੜਾ ਪਾਣੀ ਉੱਥੋਂ ਆਂਦਾ ਜਿਹੜਾ ਭੰਗਰਪੁਰ ਹੈ ਤੇ ਜੋ ਮੁਹਾਲੀ ਤੋਂ ਪਟਿਆਲੇ ਤੋਂ ਸਾਨੂੰ ਲੰਘ ਕੇ ਆਂਦਾ ਸੋ ਉਹਦੇ ਵਿੱਚ ਤੇ ਪਾਣੀ ਠੀਕ ਠਾਕ ਹੈ ਤੇ ਜਿਹੜਾ ਟਾਂਗੜੀ ਹੈ ਤੇ ਜਿਹੜਾ ਮਾਰਕੰਡਾ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਨੇ ਉਹਨਾਂ ਦਾ ਪਾਣੀ ਦੋਹਾਂ ਦਾ ਉੱਚੇ ਆ ਕੇ ਮਿਲਦਾ ਹੈ ਚੀਕੇ ਆ ਕੇ ਮਿਲਦਾ ਹੈ ਚੀਕੇ ਤੋਂ ਪਾਣੀ ਜਿਹੜਾ ਹੈ ਫਿਰਦਨ ਸਾਨੂੰ ਦਿਨਾਂ ਦਾ ਇਕੱਠਾ ਭੰਗਰਪੁਰ ਟਾਂਗੜੀ ਤੇ ਮਾਰਕੰਡਾ ਦਾ ਸੋ ਭੰਗਰਪੁਰ ਜਿਹੜਾ ਹੈ ਉਹ ਸਾਡਾ ਲੋ ਹੋ ਗਿਆ ਹੁਣ ਜਿਵੇਂ ਕਿ ਪਿੱਛੇ ਦੇ ਬਸਾਤਾ ਜੜੀਆਂ ਨੇ ਉਹ ਨਹੀਂ ਹੋ ਰਹੀਆਂ ਜਿਹੜਾ ਸਾਡਾ ਕੈਸ਼ਮੇਂਟ ਏਰੀਆ ਹੈ ਸੋ ਉਹਦੇ ਕਰਕੇ ਥੋੜੇ ਹਾਲਾਤ ਜਿਹੜੇ ਨੇ ਮੈਨੂੰ ਆਸ ਹੈ ਕਿ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਕਾਫੀ ਬਿਹਤਰ ਹੋ ਜਾਣ ਸਰ ਲੋਕਾਂ ਨੂੰ ਕੀ ਇੱਕ ਦਿਨ ਦਾ ਚਾਹੁੰਦਾ ਜੋ ਕਿ ਜੇ ਇਸ ਸਾਮ ਦੇ ਮੌਜੂਦ ਹਸਤਾ ਅ ਦੇਖੋ ਇਹਦਾ ਕਿ ਅਸੀਂ ਅਲਰਟ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਸੋ ਫਿਲਹਾਲ ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਰ ਦਿਨਾਂ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਤੇ ਬਗਦੀ ਹੈ ਸੋ ਅਲਰਟ ਤੇ ਲੋਕਾਂ ਨੂੰ ਅਸੀਂ ਡੈਫੀਨਿਟਲੀ ਕੀਤਾ ਹੋਇਆ ਹੈ ਐਂਡ ਬਿਲਕੁਲ ਚੁੱਕਣ ਨਹੀਂ ਹੋ ਕੇ ਰਹਿਣਾ ਪੰਦਾ ਬਾਟ ਪ੍ਰਸ਼ਾਸਨ ਇਹਨਾਂ ਵਿਸ਼ਵਾਸ ਰੱਖਿਓ ਕਿ ਪ੍ਰਸ਼ਾਸਨ ਜਿਹੜਾ ਹੈ ਪੂਰਾ ਤੰਦੇਹੀ ਨਾਲ ਲੱਗਾ ਹੋਇਆ ਜਿੰਨੇ ਵੀ ਸਾਡੇ ਵਿਭਾਗ ਨੇ ਐਂਡ ਇੱਥੇ ਮੈਂ ਖਾਸ ਤੌਰ ਤੇ ਦੱਸਣਾ ਚਾਹਾਂਗਾ ਕਿ ਜਿਹੜੇ ਕਗਰ ਦੇ ਕੰਡੇ ਦੇ ਪਿੰਡ ਨੇ ਸੋ ਉਹਨਾਂ ਦੇ ਲੋਕਾਂ ਦਾ ਸਹਿਯੋਗ ਜਿਹੜਾ ਹੈ ਸਾਨੂੰ ਬਹੁਤ ਮਿਲ ਰਿਹਾ ਹੈ ਸੋ ਲੋਕੀ ਆਪ ਹੀ ਇਸ ਕਾਰਜ ਦੇ ਵਿੱਚ ਸਾਡੇ ਨਾਲ ਜਟੇ ਹੋਏ ਨੇ ਤੇ ਪ੍ਰਸ਼ਾਸਨ ਵੱਲੋਂ ਜੋ ਵੀ ਜੋ ਮੌਕੇ ਦੀ ਸਥਿਤੀ ਹੋਏਗੀ ਅਨੁਸਾਰ ਜੋ ਵੀ ਕਰਨਾ ਪਵੇਗਾ ਪ੍ਰਸ਼ਾਸਨ ਵੱਲੋਂ